ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਸੰਨ ਅਠਾਰਾਂ ਸੌ ਸਤਾਨਵੇਂ ਵਿੱਚ ਫਰੀਦਕੋਟ ਦੇ ਅਹ, ਫਰੀਦਕੋਟ ਦੀ ਰਿਆਸਤ ਵੱਲੋਂ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹਿਲੀ ਵਾਰ ਲਾਈਟ ਆਈ ਸੀਗੀ, ਤਾਂ ਫਰੀਦਕੋਟ ਦੀ ਰਿਆਸਤ ਵੱਲੋਂ ਉਸ ਸਮੇਂ ਅੱਠ ਖੰਭੇ ਬਿਜਲੀ ਦੇ ਲਗਾਏ ਗਏ ਸਨ, ਜੋ ਜਿਨ੍ਹਾਂ ਵਿੱਚੋਂ ਹੁਣ ਤਿੰਨ ਖੰਭੇ ਮੌਜੂਦ ਨੇ, ਕਿਉਂਕਿ ਪਰਿਕਰਮਾ ਚੌੜੀ ਕਰਨ ਮੌਕੇ ਉਹਨਾਂ ਅੱਠ ਖੰਭੇ ਹਟਾ ਦਿੱਤੇ ਗਏ ਸਨ ਤੇ ਹੁਣ ਉਹ ਤਿੰਨ ਖੰਭੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀਆਂ ਪਰਿਕਰਮਾ ਵਿੱਚ ਮੌਜੂਦ ਹਨ। ਉਹਨਾਂ ਦਾ ਜਦੋਂ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਗੁਰਪੁਰਬ ਸੀਗਾ, ਉਹਨਾਂ ਖੰਭਿਆਂ ਵਿੱਚ ਅਹ, ਸਾਡੇ ਅਹ, ਸੇਵਾਦਾਰਾਂ ਵੱਲੋਂ ਮਨ ਬਣਾਇਆ ਗਿਆ ਕਿ ਇਹਨਾਂ ਖੰਭਿਆਂ ਦੀ ਵੀ ਕਿ, ਅਹ, ਜਿੱਥੇ ਹੋਰ ਪਰਿਕਰਮਾ ਜਾਂ ਹੋਰ ਅਮ, ਅਹ, ਸਾਰੇ ਅਹ, ਦਰਬਾਰ ਸਾਹਿਬ ਦੀ ਡੈਕੋਰੇਸ਼ਨ ਕੀਤੀ ਜਾ ਰਹੀ ਸੀ, ਤਾਂ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਅਹ, ਮੁਲਾਜ਼ਮਾਂ ਵੱਲੋਂ ਇਹਨਾਂ ਖੰਭਿਆਂ ਦੀ ਵੀ ਜਿਹੜੀ ਉਹ ਡੈਕੋਰੇਸ਼ਨ ਅਹ, ਕਰਨ ਦਾ ਮਨ ਬਣਾਇਆ। ਜਦੋਂ ਜਿਹੜਾ ਇਹ ਖੰਭਾ ਜਿਹਦੀ ਹੁਣ ਰਿਪੇਅਰ ਕਰਨ ਵਾਸਤੇ ਉਤਾਰਿਆ ਗਿਆ ਸੀਗਾ ਬੁੰਗਾ ਰਾਮਗੜੀਆ ਦੀ ਸਾਈਡ ਤੇ ਤੇ ਗੁਰਦੁਆਰਾ ਦੁੱਖ ਭੰਜਨੀ ਬੇਰ ਦੇ ਨੇੜੇ, ਜਦੋਂ ਇਸ ਖੰਭੇ ਦੀ ਡੈਕੋਰੇਸ਼ਨ ਕਰਨ ਲੱਗੇ ਤਾਂ ਇਹ ਖੰਭਾ ਅਹ, ਬੜਾ ਉ- ਉਸ ਸਮੇਂ ਹਿੱਲਿਆ, ਕਿਉਂਕਿ ਇਹ ਤਾਰਾਂ ਨਾਲ ਬੰਨ੍ਹ ਕੇ ਖੜਾਇਆ ਹੋਇਆ ਸੀਗਾ, ਟੁੱਟਿਆ ਹੋਇਆ ਸੀਗਾ। ਸੋ ਉਸ ਸਮੇਂ ਜਦੋਂ ਧਿਆਨ ਦੇ ਵਿੱਚ ਆਇਆ ਤਾਂ ਗੁਰਪੁਰਬ ਤੋਂ ਬਾਅਦ ਤੁਰੰਤ ਹੀ ਇਹਦੀ ਜਿਹੜੀ ਰਿਪੇਅਰ ਕਰਨ ਵਾਸਤੇ ਇਹ ਖੰਭਾ ਉਤਾਰਿਆ ਗਿਆ ਸੀਗਾ। ਸੋ ਇਹ ਖੰਭਾ ਹੁਣ ਇਹ ਰਿਪੇਅਰ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਦੁਬਾਰੇ ਫੇਰ ਉਸੇ ਜਗ੍ਹਾ ਤੇ ਲਗਾ ਦਿੱਤਾ ਗਿਆ ਸੀਗਾ, ਕਿਉਂਕਿ ਇਹ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਜਦੋਂ ਲਾਈਟ ਆਈ ਸੀਗੀ, ਇਹ ਫਰੀਦਕੋਟ ਰਿਆਸਤ ਵੱਲੋਂ ਜਿਹੜੇ ਇਹ ਤਿੰਨ ਖੰਭੇ ਹੁਣ ਮੌਜੂਦ ਨੇ, ਇਹਨਾਂ ਵਿੱਚੋਂ ਇੱਕ ਖੰਭਾ ਸੀਗਾ, ਇਹਦੀ ਰਿਪੇਅਰ ਕਰਕੇ ਹੁਣ ਇਹ ਖੰਭਾ ਲਗਾ ਦਿੱਤਾ ਗਿਆ ਤੇ ਹੁਣ ਉਸੇ ਤਰ੍ਹਾਂ ਉਸੇ ਡਿਜ਼ਾਈਨ ਦੇ ਵਿੱਚ ਇਹ ਖੰਭਾ ਲੱਗ ਚੁੱਕਿਆ। ਬਹੁਤ ਸਾਰੀਆਂ ਸੰਗਤਾਂ ਦੇ ਮਨ ਵਿੱਚ ਇਹ ਖਿਆਲ ਸੀਗੇ ਕਿ ਖਾਨੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਇਹ ਖੰਭੇ ਉਤਾਰ ਦਿੱਤੇ ਨੇ। ਬਿਲਕੁਲ ਨਹੀਂ, ਇਹੋ ਜਿਹਾ ਕੁਛ ਨਹੀਂ ਹੋਇਆ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ, ਵਿਰਾਸਤੀ ਚੀਜ਼ਾਂ ਨੇ, ਉਹਨਾਂ ਦੀ ਪੂਰੀ ਸਾਂਭ ਸੰਭਾਲ ਕੀਤੀ ਜਾ ਰਹੀ ਆ। ਬਹੁਤ ਸਾਰੀਆਂ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਰਿਕਰਮਾ ਵਿੱਚ ਜਿਹੜੇ ਇਹ ਤਿੰਨ ਖੰਭੇ ਨੇ, ਤੇ ਉਹਨਾਂ ਵੱਲੋਂ ਮੇਰੇ ਨਾਲ ਸਿੱਧੇ ਤੌਰ ਤੇ ਰਾਬਤਾ ਕਾਇਮ ਕੀਤਾ ਗਿਆ। ਜ਼ਬਾਨੀ ਉਹਨਾਂ ਵੱਲੋਂ ਬੇਨਤੀ ਕੀਤੀ ਗਈ ਵੀ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀਆਂ ਪਰਿਕਰਮਾ ਵਿੱਚ ਇਹ ਤਿੰਨ ਖੰਭੇ ਮੌਜੂਦ ਨੇ, ਚੌਥੇ ਪਾਸੇ ਚੌਥੇ ਖੂੰਜੇ 'ਚ ਵੀ ਇਹ ਖੰਭਾ ਐਸੇ ਡਿਜ਼ਾਈਨ ਦਾ ਲਗਾ ਦਿੱਤਾ ਜਾਣਾ ਚਾਹੀਦਾ। ਸੋ ਸੰਗਤਾਂ ਦੀ ਇਹ ਡਿਮਾਂਡ ਆ, ਸੰਗਤਾਂ ਦੀ ਮੰਗ ਆ। ਮੈਂ ਮਾਨਯੋਗ ਪ੍ਰਧਾਨ ਸਾਹਿਬ ਵੱਲ, ਅਹ, ਜੀ ਦੇ ਅਹ, ਵਿਚਾਰ ਅਧੀਨ ਇਹ ਉਹਨਾਂ ਦੀ ਜਿਹੜੀ ਮੰਗ ਆ, ਜ਼ਬਾਨੀ ਮੰਗ ਆ, ਇਹ ਉਹਨਾਂ ਨੂੰ ਅਹ, ਲਿਆ ਦਿੱਤੀ ਜਾਊਗੀ।
ਜੋ ਮਾਨਯੋਗ ਪ੍ਰਧਾਨ ਸਾਹਿਬ ਜਾਂ ਪੂਰੀ ਐਗਜ਼ੈਕਟਿਵ ਕਮੇਟੀ ਜੋ ਫੈਸਲਾ ਕਰੇਗੀ, ਉਹ ਉਸ ਮੁਤਾਬਕ ਇਹ ਕੀਤਾ ਜਾਊਗਾ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਜਿਹੜੀ ਤੁਹਾਡੀ ਮੰਗ ਆ, ਤੁਹਾਡੀ ਮੈਂ ਮਾਨਯੋਗ ਪ੍ਰਧਾਨ ਸਾਹਿਬ ਦੇ ਧਿਆਨ ਵਿੱਚ ਲਗਾ ਲਿਆ ਦਿੱਤੀ ਜਾਊਗੀ। ਸੋ ਹੁਣ ਇਹ ਖੰਭਾ ਬਿਲਕੁਲ ਉਸੇ ਤਰ੍ਹਾਂ ਬਿਲਕੁਲ ਲਗਾ ਦਿੱਤਾ ਗਿਆ, ਰਿਪੇਅਰ ਕਰਕੇ ਬਿਲਕੁਲ ਵਧੀਆ ਸੁੰਦਰ ਤਰੀਕੇ ਨਾਲ ਇਹ ਉੱਤੇ ਲੱਗ ਚੁੱਕਿਆ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।